ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਤੁਹਾਨੂੰ ਇੱਕ ਸੀਐਮ ਮਾਨ ਦਾ ਬਿਆਨ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਸੀਐਮ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਇਹ ਮੰਨ ਚੁੱਕਿਆ ਹੈ ਕਿ ਸਾਡੀ ਸਰਕਾਰ ਪੰਜਾਬ ਦੇ ਵਿੱਚੋਂ ਡਿੱਗ ਚੁੱਕੀ ਹੈ ਤੇ ਅਸੀਂ ਸਿਰਫ 2 ਸਾਲ ਹੋਰ ਹਾਂ, ਕਿਉਂਕਿ ਉਹਨਾਂ ਨੂੰ ਮੰਨਣਾ ਪੈ ਗਿਆ। ਦਰਅਸਲ ਕਿਉਂ ਮੰਨਣਾ ਪੈ ਗਿਆ, ਵਜ੍ਹਾ ਕੀ ਹੈ, ਆਪਣੇ ਆਪ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਮੂੰਹ ਦੇ ਵਿੱਚੋਂ ਇਹ ਬਿਆਨ ਕਿਵੇਂ ਦੇ ਦਿੱਤਾ ਹੈ, ਇਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦਿਖਾਊਂਗਾ, ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਕਿ ਪੰਜਾਬ ਨੂੰ ਅਸੀਂ ਮਾਡਲ ਬਣਾ ਦਿਆਂਗੇ। ਪਹਿਲਾਂ ਦਿੱਲੀ ਨੂੰ ਮਾਡਲ ਬਣਾਉਣ ਚੱਲੇ ਸੀ ਔਰ ਅੱਜ ਪੰਜਾਬ ਦੀ ਗੱਲ ਕਰਦੇ ਸੀ। ਬੀਤੇ ਦਿਨੀਂ ਜਿਹੜਾ ਬਿਆਨ ਆਉਂਦਾ ਹੈ ਮੀਡੀਆ ਦੇ ਵਿੱਚ ਕਿ ਅਸੀਂ ਪੰਜਾਬ ਨੂੰ ਹੁਣ ਮਾਡਲ ਬਣਾ ਦਿਆਂਗੇ, ਯਾਨੀ ਪੰਜਾਬ ਤੇ ਫੋਕਸ ਆ ਹੁਣ ਸਾਡਾ। ਦਿੱਲੀ ਦੇ ਵਿੱਚੋਂ ਤਾਂ ਅਸੀਂ ਹਾਰ ਗਏ ਆ, ਪੰਜਾਬ ਦੇ ਵਿੱਚ ਪੂਰੀ ਪਾਰਟੀ ਦਾ ਫੋਕਸ ਕਰਾਂਗੇ। ਜਿੰਨੇ ਵੀ ਦਿੱਲੀ ਵਾਲੇ ਇਹਨਾਂ ਦੇ ਲਾਲਾ ਔਰ ਦੂਜੇ ਇਹਨਾਂ ਦੇ ਜਿਹੜੇ ਅਧਿਕਾਰੀ ਨੇ, ਅਸੀਂ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜਾਬ ਨੂੰ ਮਾਡਲ ਬਣਾਵਾਂਗੇ। ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਇਹ ਗੱਲਾਂ ਕਹਿਣ ਤੋਂ ਬਾਅਦ ਇਹ ਵੀ ਮੁੱਕਰ ਗਿਆ। ਕਿਉਂ? ਕਿਉਂਕਿ ਉਹ ਖੁਦ ਮੰਨ ਰਹੇ ਨੇ ਸੀਐਮ ਭਗਵੰਤ ਮਾਨ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਸਿਰਫ 2 ਸਾਲ ਹੋਰ ਹੈ ਤੇ ਸਾਡੀ ਸਰਕਾਰ ਡਿੱਗ ਚੁੱਕੀ ਹੈ, ਯਾਨੀ ਖੁਦ ਸੀਐਮ ਮਾਨ ਕਹਿ ਰਹੇ ਨੇ। ਇਹਦਾ ਹੁਣ ਮੈਂ ਤੁਹਾਨੂੰ ਪਹਿਲਾਂ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਚਰਚਾ ਕਰੂੰਗਾ, ਜਿਹੜੇ ਕਿ ਹੋਰ ਵੀ ਵੱਡੇ ਤੋਂ ਵੱਡਾ ਖੁਲਾਸਾ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਧਰੂੰਗਾ, ਤਾਂ ਕਿ ਪੰਜਾਬ ਦੀ ਜਨਤਾ ਨੂੰ ਵੀ ਪਤਾ ਲੱਗੇ ਪੰਜਾਬ ਦਾ ਮੁੱਖ ਮੰਤਰੀ ਹਾਰ ਚੁੱਕਿਆ, ਡਿੱਗ ਚੁੱਕਿਆ, ਜਨਤਾ ਦੇ ਸਾਹਮਣੇ ਗੋਡੇ ਟੇਕ ਚੁੱਕਿਆ, ਕਿਉਂਕਿ ਉਹਨੂੰ ਪਤਾ ਕਿ ਜਨਤਾ ਜਨਾਰਦਨ ਹੁੰਦੀ ਹੈ। ਹੁਣ ਸੁਣੋ ਧਿਆਨ ਦੇ ਨਾਲ।
आज भी दिल्ली के लोग हमें यही कहते हैं कि ऐसे काम पहले 75 साल में हमने कभी सुने नहीं, ना ही देखे हैं, जितने आम आदमी पार्टी ने दिल्ली में किया। बाकी हार जीत चलती रहती है, वो ऐसी कोई बात नहीं है। आज सब हम इकट्ठे मिलके, आज सारी पूरी हमारी दिल्ली की टीम भी सारी यहाँ पे थी, तो यही एक तहैया किया है कि हम पंजाब को, 2 साल पड़े अभी, पंजाब को एक ऐसा मॉडल बना देंगे कि उसको पूरे देश को दिखाएंगे।
ਯਾਨੀ ਪੰਜਾਬ ਦਾ ਮੁੱਖ ਮੰਤਰੀ ਮੰਨ ਚੁੱਕਿਆ ਹੈ ਕਿ ਸਾਡੇ 2 ਸਾਲ ਪਏ ਨੇ ਪੰਜਾਬ ਦੇ ਅੰਦਰ। ਹੁਣ ਮੰਨ ਚੁੱਕੇ ਨੇ ਸੀਐਮ ਮਾਨ ਕਿ ਸਾਡੇ ਸਿਰਫ 2 ਸਾਲ ਰਹਿ ਗਏ ਨੇ ਪੰਜਾਬ ਦੇ ਵਿੱਚ। ਉਹ ਇਹ ਤਾਂ ਜ਼ਰੂਰ ਮੰਨ ਰਹੇ ਨੇ ਕਿ ਆਉਣ ਵਾਲੇ 27 ਦੇ ਵਿੱਚ ਸਾਡਾ ਤਖਤਾ, ਯਾਨੀ ਪੂਰੀ ਤਰ੍ਹਾਂ ਪਲਟ ਹੋਣ ਜਾ ਰਿਹਾ, ਪਲਟਾ ਵੱਜਣ ਜਾ ਰਿਹਾ। ਜਨਤਾ ਸਮਝ ਗਈ ਹੈ, ਇਹ ਸੀਐਮ ਮਾਨ ਵੀ ਸਮਝ ਚੁੱਕੇ ਨੇ ਕਿ ਪੰਜਾਬ ਦੇ ਲੋਕ ਆ ਜਿਹੜੇ, ਉਹ ਮੇਰੇ ਤੋਂ ਇੰਨੇ ਅੱਕੇ ਨੇ, ਜੇਕਰ ਮੈਂ ਹੁਣ ਪੰਜਾਬ ਦੇ ਲੋਕਾਂ ਦੇ ਪੈਰਾਂ ਦੇ ਵਿੱਚ ਵੀ ਜਾ ਕੇ ਡਿੱਗਾਂ, ਉਹ ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਪੂਰੀ ਦੁਨੀਆ ਯਾਨੀ ਪੂਰੇ ਵਰਗ ਦੇ ਲੋਕ ਪੰਜਾਬ ਦੇ ਲੋਕਾਂ ਦੇ ਜੇਕਰ ਸੀਐਮ ਮਾਨ ਅੱਜ ਪੈਰ ਵੀ ਫੜਦਾ ਤਾਂ ਮੈਨੂੰ ਐਂ ਲੱਗਦਾ ਵੀ ਜਨਤਾ ਜਿਵੇਂ ਆਪਣੇ ਪੈਰ ਵੀ ਪਿਛਾਂਹ ਖਿੱਚ ਲੂਗੀ, ਕਿਉਂਕਿ ਲੋਕ ਇਸ ਕਦਰ ਕਾਏ ਨੇ। ਕੁਛ ਤਾਂ ਇਹਨਾਂ ਨੇ ਐਡਾ ਘਾਣ ਕੀਤਾ ਪੰਜਾਬ ਦੀ ਨੌਜਵਾਨੀ ਦਾ, ਜਿਹੜੀ ਕਿ ਵਾਪਸ ਨਹੀਂ ਆ ਸਕਦੀ। ਉਹਨਾਂ ਮਾਵਾਂ ਨੂੰ ਕੀ ਜਵਾਬ ਦੇਊਗਾ ਮਾਨ, ਜਿਹੜੀਆਂ ਮਾਵਾਂ ਦੇ ਇਸ ਜਹਾਨ ਦੇ ਉੱਤੋਂ ਪੁੱਤ ਹੀ ਤੁਰ ਗਏ ਨੇ ਚਿੱਟੇ ਦੇ ਨਾਲ, ਔਰ ਜਿਹੜੇ ਚਿੱਟੇ ਦੇ ਖਿਲਾਫ ਮੁਹਿੰਮ ਚਲਾਉਣ ਦੀ ਯਾਨੀ ਇੱਕ ਐਸੀ ਇੱਕ ਬਹੁਤ ਵੱਡਾ ਯਾਨੀ ਉਪਰਾਲਾ ਕੀਤਾ ਸੀ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧਿਆਂ ਨੇ, ਉਹਨਾਂ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਧੱਕੇ ਦੇ ਨਾਲ, ਆਪਣੀ ਮਰਜ਼ੀ ਦੇ ਨਾਲ, ਆਪਣੀ ਤਾਨਾਸ਼ਾਹੀ ਦੇ ਥੱਲੇ ਬੰਦ ਕੀਤਾ ਹੋਇਆ। ਤਾਂ ਡਿਬਰੂਗੜ੍ਹ ਦੇ ਵਿੱਚ ਇਕੱਲਾ ਅੰਮ੍ਰਿਤਪਾਲ ਸਿੰਘ ਨਹੀਂ, 10 ਸਾਥੀ ਹੋਰ ਬੰਦ ਨੇ, 11 ਸਾਥੀ ਯਾਨੀ ਪੂਰੇ ਬਣਦੇ ਨੇ। ਉਹਨਾਂ 11 ਸਾਥੀਆਂ ਦਾ, ਯਾਨੀ ਸਾਡੇ ਸਾਥੀ ਲਾ ਲਓ ਪੰਜਾਬ ਦੇ, ਉਹਨਾਂ ਸਿੰਘਾਂ ਦਾ ਮੁਆਵਜ਼ਾ ਕੌਣ ਭਰਦਾ? ਤਾਂ ਹੁਣ ਇਹਨਾਂ ਨੂੰ ਤੁਹਾਨੂੰ ਪਤਾ ਹੈ ਕਿ ਮਾਨ ਸਰਕਾਰ ਉਹਨਾਂ ਦਾ ਮੁਆਵਜ਼ਾ ਭਰ ਰਹੀ ਹੈ, ਕਿਹੜੇ ਰੂਪ ਦੇ ਵਿੱਚ ਭਰ ਰਹੀ ਹੈ, ਇਹ ਜਾਣ ਲੈਣਾ ਸਾਰੇ ਪੰਜਾਬੀਆਂ ਨੂੰ ਜ਼ਰੂਰੀ ਹੈ। ਮਾਨ ਸਰਕਾਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਲਿਆਂਦੀ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਵੋਟਾਂ ਸਿੱਖਾਂ ਦੀਆਂ ਵੀ ਸੀ, ਜਿਨ੍ਹਾਂ ਸਿੱਖਾਂ ਦੇ ਉੱਤੇ ਅੱਜ ਆਮ ਆਦਮੀ ਪਾਰਟੀ ਨੇ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਤਸ਼ੱਦਦ ਕੀਤਾ। ਤੇ ਹੁਣ ਆਉਣ ਵਾਲਾ ਟਾਈਮ ਇਹਨਾਂ ਤੇ ਕਿਉਂ ਆਇਆ, ਜਿਹੜਾ ਹੁਣ ਇਹਨਾਂ ਤੇ ਵਕਤ ਮਾੜਾ ਆਇਆ, ਕਿਉਂ ਆਇਆ ਭਾਈ? ਇਹ ਤਾਂ ਆਇਆ, ਮੈਂ ਅਕਸਰ ਮੇਰੀਆਂ ਵੀਡੀਓ ਦੇਖ ਸਕਦੇ ਹੋ ਤੁਸੀਂ 5-6 ਮਹੀਨੇ ਪਹਿਲਾਂ ਦੀਆਂ, ਮੈਂ ਅਕਸਰ ਕਹਿੰਦਾ ਰਿਹਾ ਕਿ ਪੰਜਾਬ ਦੇ ਵਿੱਚ ਤੁਹਾਡਾ ਬੋਲਬਾਲਾ ਹਲੇ ਵੀ ਠੀਕ ਹੈ, ਜੇਕਰ ਤੁਸੀਂ ਉਹਨਾਂ ਸਿੰਘਾਂ ਨੂੰ ਬਾਹਰ ਕੱਢਦੇ ਹੋ ਤਾਂ ਪੰਜਾਬ ਦੀ ਜਨਤਾ, ਮੈਂ ਕਹਿੰਦਾ ਵੀ 70% ਪੰਜਾਬ ਤੁਹਾਡੇ ਨਾਲ ਖੜ ਜੂਗਾ। ਵਿਰੋਧੀ ਤਾਂ ਫਿਰ ਵੀ ਹੁੰਦੇ ਨੇ, ਪਰ 70% ਪੰਜਾਬ ਤੁਹਾਡੇ ਨਾਲ ਖੜੂਗਾ ਜੇਕਰ ਤੁਸੀਂ ਡਿਬਰੂਗੜ੍ਹ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਬਾਕੀ ਦੇ ਸਾਥੀਆਂ ਨੂੰ ਰਿਹਾ ਕਰਵਾਉਂਦੇ ਆ। ਰਹੀ ਅੰਮ੍ਰਿਤਪਾਲ ਸਿੰਘ ਦੀ ਗੱਲ, ਇਹਨਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਮਤੇ ਪਾ ਕੇ ਮੈਂ ਬੰਦੀ ਸਿੰਘਾਂ ਨੂੰ ਯਾਨੀ ਰਿਹਾ ਕਰਵਾਉਂਗਾ ਜੇਕਰ ਮੈਂ ਸਰਕਾਰ ਦੇ ਵਿੱਚ ਆਉਣਾ। ਤੇ ਮਾਨ ਸਾਹਿਬ, ਤੁਸੀਂ ਸਰਕਾਰ ਦੇ ਵਿੱਚੋਂ ਜਾਣ ਵਾਲੇ ਹੋ ਤੇ ਹਾਲੇ ਤੱਕ ਨਹੀਂ ਗੱਲ ਕੋਈ ਬੰਦੀ ਸਿੰਘਾਂ ਦੇ ਉੱਤੇ ਕੀਤੀ। ਕਿਹੜੇ ਮੋਰਚੇ ਤੇ ਸਫਲਤਾ ਮਿਲੀ ਹੈ ਪੰਜਾਬ ਦੇ ਅੰਦਰ? ਸਿੱਖ ਨੌਜਵਾਨ ਜੂਝ ਰਹੇ ਨੇ, ਕਿਸਾਨ ਜੂਝ ਰਹੇ ਨੇ, ਮਜ਼ਦੂਰ ਮਰ ਰਿਹਾ, ਬੇਹੱਦ ਜ਼ਿਆਦਾ ਬੇਰੁਜ਼ਗਾਰੀ ਹੈ। ਇਸੇ ਕਰਕੇ ਡੀਪੋਰਟ ਹੋ ਕੇ ਆਏ ਸਾਡੇ ਨੌਜਵਾਨ ਪੰਜਾਬ ਦੇ, ਉਹਨਾਂ ਭਾਰਤੀਆਂ ਦੇ ਵਿੱਚੋਂ ਸੰਖਿਆ 30 ਪਾਈ ਗਈ ਹੈ।
ਹੋਰ ਵੀ ਪਤਾ ਨਹੀਂ ਕਿੰਨੇ ਕੁ ਜਹਾਜ਼ ਆਉਣਗੇ ਜਿਹੜੇ ਤੁਹਾਡੇ ਹੀ ਅੱਕੇ ਹੋਏ, ਤੁਹਾਡੇ ਤੋਂ ਹੀ ਅੱਕੇ ਹੋਏ ਉਹ ਵੱਡੇ ਵੱਡੇ ਮੁਲਕਾਂ ਦੇ ਵਿੱਚ ਜਾ ਬੈਠੇ ਨੇ ਆਪਣੇ ਘਰਾਂ ਬਾਰਾਂ ਨੂੰ। ਦੇਖੋ ਤੁਸੀਂ ਕਿਹੜੀ ਗੱਲ ਦਾ ਸ਼ਿਕਾਰ ਕਰ ਦਿੱਤੇ ਨੇ ਲੋਕ, ਕਿਹੋ ਜਿਹਾ ਸ਼ਿਕਾਰ ਖੇਡਿਆ ਤੁਸੀਂ ਲੋਕਾਂ ਦਾ, ਕਿੰਨੀ ਮਾਨਵਤਾ ਦੀ ਯਾਨੀ ਤੁਸੀਂ ਸੋਚ ਬਦਲਤੀ ਹੈ, ਉਹਨਾਂ ਦੀ ਮਾਨਸਿਕਤਾ ਇਹੋ ਜਿਹੀ ਕਰਤੀ ਹੈ ਕਿ ਸਾਡੇ ਪੰਜਾਬ ਦੇ ਅੰਦਰ, ਸਾਡੇ ਦੇਸ਼ ਦੇ ਅੰਦਰ ਅਸੀਂ ਰਹਿਣਾ ਹੀ ਨਹੀਂ, ਅਸੀਂ ਜਾਣਾ ਤਾਂ ਅਮਰੀਕਾ ਹੈ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਹੈ, ਬਹੁਤ ਸਾਰੇ ਦੇਸ਼ ਹੈ। ਪਰ ਤੁਸੀਂ ਸੋਚ ਬਣਾਉਣ ਵਾਲੇ ਹੋ, ਤੁਹਾਨੂੰ ਵੀ ਪਤਾ ਸੀ ਕਿ ਪੰਜਾਬ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ। ਅਸੀਂ ਰੁਜ਼ਗਾਰ ਦੇਵਾਂਗੇ ਤਾਂ ਪੰਜਾਬ ਦੀ ਨੌਜਵਾਨੀ ਇੱਥੇ ਫਿੱਟ ਰਹਿਣੀ ਹੈ। ਜੇਕਰ ਅਸੀਂ ਇਹਨਾਂ ਦੇ ਕੰਮ ਨਹੀਂ ਆਉਂਦੇ, ਆਪਣੀ ਸੱਤਾ ਦੇ ਵਿੱਚ ਚੂਰ ਰਹਿਣਾ ਤੇ ਵੱਡੇ ਕਾਰਪੋਰੇਟ ਘਰਾਣਿਆਂ ਦਾ ਢਿੱਡ ਭਰਨਾ, ਪੰਜਾਬ ਦੇ ਵਿੱਚ ਇੰਡਸਟਰੀਆਂ ਲਾ ਦੇਣੀਆਂ, ਉਹਨਾਂ ਦੀਆਂ ਫੈਕਟਰੀਆਂ ਲਾ ਦੇਣੀਆਂ, ਪੰਜਾਬ ਦੀ ਧਰਤੀ ਨੂੰ ਬੰਜਰ ਕਰ ਦੇਣਾ, ਤੇ ਫਿਰ ਪੰਜਾਬ ਦੀ ਨੌਜਵਾਨੀ ਆਪੇ ਬਾਹਰਲੇ ਮੁਲਕਾਂ ਨੂੰ ਭੱਜੂਗੀ ਤੇ ਫਿਰ ਅਸੀਂ ਇੱਥੋਂ ਉਹ ਭੱਜਣਗੇ ਤੇ ਸਾਡੇ ਪੰਜਾਬ ਦੇ ਉੱਤੇ ਕਬਜ਼ਾ ਗੈਰ ਪੰਜਾਬੀਆਂ ਦਾ ਕਰਾਵਾਂਗੇ। ਤਾਂ ਇਹ ਗੱਲ ਸਿੱਧ ਹੋ ਗਈ ਆ ਮਾਨ ਸਾਹਿਬ। ਤਾਂ ਹੁਣ ਤੁਸੀਂ ਮੰਨ ਚੁੱਕੇ ਹੋ ਕਿ 2 ਸਾਲ ਸਾਡੇ ਹੋਰ ਨੇ, ਐਦੂੰ ਵੱਧ ਅਸੀਂ ਕੁਝ ਕਰ ਨਹੀਂ ਸਕਦੇ। ਜਿੰਨਾ ਕੁ ਹੁਣ 2 ਸਾਲਾਂ ਦੇ ਵਿੱਚ ਤੁਸੀਂ ਲੁੱਟੋਗੇ ਉਹ ਸਭ ਨੂੰ ਦਿਖ ਰਿਹਾ, ਪਤਾ ਵੀ ਹੈ। ਲੁੱਟ ਲਓ, ਕੋਈ ਗੱਲ ਨਹੀਂ, ਇਹ ਪੰਜਾਬ ਹੈ, ਪਤਾ ਨਹੀਂ ਕਿੱਡਾ ਕੁ ਦਿਲ ਲਈ ਬੈਠੇ ਆ ਸਾਡੇ ਪੰਜਾਬੀ। ਪਰ ਆਉਣ ਵਾਲੇ 27 ਦੇ ਵਿੱਚ ਜਿਹੜਾ ਤੁਹਾਡੇ ਨਾਲ ਹੋਣ ਜਾ ਰਿਹਾ ਉਹ ਤੁਸੀਂ ਯਾਦ ਰੱਖੋਗੇ। ਨਾਮੋ ਨਿਸ਼ਾਨ ਇਸ ਹਿੰਦੁਸਤਾਨ ਦੇ ਪੱਧਰ ਤੋਂ ਆਮ ਆਦਮੀ ਪਾਰਟੀ ਦਾ ਮਿਟਣ ਜਾ ਰਿਹਾ। ਇਹ ਗੱਲ ਤੁਸੀਂ ਯਾਦ ਰੱਖਿਓ, ਸੱਚ ਕੌੜਾ ਹੁੰਦਾ, ਸੁਣਨਾ ਚਾਹੀਦਾ, ਉਹਨੂੰ ਸਹਿਣ ਵੀ ਕਰਨਾ ਪੈਣਾ ਤੁਹਾਨੂੰ ਵਕਤ ਆਉਣ ਤੇ। ਇਹਨੂੰ ਹਿੰਮਤ ਦੀ ਲੋੜ ਹੈ ਤੁਹਾਨੂੰ ਹੁਣ। ਤਾਂ ਮੇਰੇ ਵੀਰੋ, ਭੈਣੋ, ਸਾਰਿਆਂ ਨੂੰ ਮੇਰੀ ਬੇਨਤੀ ਹੈ, ਪੰਜਾਬ ਵਾਲਿਆਂ ਨੂੰ ਇੱਕ ਮੈਂ ਤੁਹਾਨੂੰ ਸਪੈਸ਼ਲ ਗੱਲ ਕਹਿਣੀ ਚਾਹੁੰਦਾ ਮੇਰੇ ਵੱਲੋਂ ਕਿ ਬਾਈ ਸਾਥ ਜ਼ਰੂਰ ਦਿਆ ਕਰੋ, ਜਦੋਂ ਕਿ ਪੰਜਾਬ ਦੇ ਪ੍ਰਤੀ, ਸਾਡੇ ਲੋਕਾਂ ਦੇ ਪ੍ਰਤੀ ਆਪਾਂ ਬੋਲਦੇ ਆ ਤਾਂ ਜ਼ਰੂਰ ਸਾਥ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਗਰੁੱਪਾਂ ਦੇ ਵਿੱਚ ਤਾਂ ਕਿ ਹੋਰ ਬਹੁਤ ਸਾਰੇ ਸਾਥੀਆਂ ਤੱਕ ਜਾਵੇ। ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੁੰਨੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਅਗਲਾ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।